ਕਰਨ ਯਾਰ, ਥੋੜਾ ਉਸਤਾਦਾਂ ਵਾਲੀ ਫੀਲਿੰਗ ਦੇ ਯਾਰ, ਜਵਾਕਾਂ ਨੂੰ ਪਤਾ ਨਾ ਲੱਗੇ ਵੀ ਮੈਂ ਓਵਰ ਰਿਐਕਟ ਕਰ ਰਿਹਾ। ਓਏ ਨਹੀਂ ਓਏ, ਸਿੰਪਲ ਉਸਤਾਦ ਕਬੀਲੇ ਸ਼ਾਹ ਆ ਸਾ। ਓਏ ਹਾਂ ਸੱਚੋ, ਸਰਗਮ ਸਿਖਾਉਂਗਾ ਮੈਂ ਜਵਾਕਾਂ ਨੂੰ। ਨਾਰਮਲ ਰਿਐਕਟ ਕਰ। ਸਾ ਸਾ। ਕਿਆ ਬਾਤ ਆਏ ਓਏ, ਤੇਰਾ ਕਰਨਾ ਅੱਜ ਤਾਂ ਮੈਂ ਕਹਿੰਦਾ ਤੂੰ ਜਿਹੜੇ ਸੁਪਨੇ ਦੇਖੇ ਸੀ ਨਾ ਅਮੀਰ ਹੋਣ ਦੇ, ਸਮਝ ਲਾ ਤੂੰ ਹੋ ਗਿਆ ਅਮੀਰ। ਪਰ ਜਵਾਕ ਹਲੇ ਤੱਕ ਆਏ ਨਹੀਂ ਯਾਰ। ਆ ਜਾਣਗੇ ਜਵਾਕ, ਲੇਟ ਹੋਈ ਜਾਂਦੇ ਨੇ ਮਾੜੇ ਮੋਟੇ। ਓਏ ਆ ਗਏ, ਓਏ ਆ ਗਏ, ਓਏ ਓਏ ਸਿੱਧਾ ਹੋ ਕੇ ਬਹਿ ਜਾ ਓਏ। ਸਤਿ ਸ੍ਰੀ ਅਕਾਲ ਬੁਲਾਉਣਗੇ ਓਏ, ਪੈਰ ਚੰਗੇ ਕਰ ਦੇ। ਬੱਚਿਓ,
ਹਾਂਜੀ।
ਬੱਚਿਓ, ਮੈਂ ਆ ਉਸਤਾਦ ਕਬੀਲੇ ਸ਼ਾਹ। ਬਾਕੀ ਤੁਸੀਂ ਜਾਣੋਗੇ ਹਰੇ ਮੇਰੇ ਬਾਰੇ ਹੋਰ, ਪਰ ਸਭ ਤੋਂ ਪਹਿਲਾਂ ਕਿਸੇ ਵੀ ਚੰਗੇ ਉਸਤਾਦ ਕੋਲੇ ਜਾਣਾ, ਸਭ ਤੋਂ ਜਾਂਦਿਆਂ ਸਾਰ ਹੀ ਡੰਡਵਤ ਪ੍ਰਣਾਮ ਕਰਨਾ। ਪਰ ਤੁਸੀਂ ਤਾਂ ਮੈਨੂੰ ਆ ਕੇ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ। ਹੁਣ ਮੂੰਹਾਂ ਲਈ ਕੀ ਦੇਖਣਾ, ਸਤਿ ਸ੍ਰੀ ਅਕਾਲ ਬੁਲਾਓ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇ ਹੋਰ ਬੱਚਿਓ, ਠੀਕ ਹੋ ਤੁਸੀਂ?
ਤੇ ਲਾਓ ਓਏ, ਉਸਤਾਦ ਦੇ ਮੂੰਹ ਵੱਲ ਹੀ ਵੇਖੀ ਜਾਂਦੇ ਆ। ਵਾਹਿਗੁਰੂ। ਹੁਣ ਸਭ ਤੋਂ ਪਹਿਲਾਂ ਇਹਨੂੰ ਮੱਥਾ ਟੇਕੋ। ਚਾਦਰ ਛੋਟੀ ਆ ਯਾਰ, ਚੱਲ ਕੋਈ ਨਾ, ਇਹਨਾਂ ਦੇ ਸ਼ਕਲਾਂ ਹੀ ਭੁੰਜੇ ਬਹਿਣਾ ਹੀ ਆ। ਸੋ ਹੋਰ ਬੱਚਿਓ, ਸਭ ਤੋਂ ਪਹਿਲਾਂ ਤਾਂ ਤੁਸੀਂ ਤਬਲੇ ਨੂੰ ਮੱਥਾ ਟੇਕ ਲਿਆ। ਮੱਥਾ ਟੇਕਣ ਤੋਂ ਬਾਅਦ ਉਹਨੂੰ ਆਪਾਂ ਖੋਲ੍ਹਣਾ ਤੇ ਉਹ ਬਸ ਜਿਹੜੀਆਂ ਚੀਜ਼ਾਂ ਫਿਰ ਮੈਂ ਦੱਸੂਗਾ ਉਹ ਤੁਸੀਂ ਵਜਾਉਣੀਆਂ, ਠੀਕ ਆ ਨਾ? ਸੋ ਜਿਵੇਂ ਜਿਵੇਂ ਮੈਂ ਕਹੂੰਗਾ ਤੁਸੀਂ ਉਵੇਂ ਉਵੇਂ ਕਰੀ ਜਾਣਾ, ਠੀਕ ਆ ਨਾ? ਜਿਵੇਂ ਮੈਂ ਕਹੀ ਗਿਆ ਤੇ ਉਵੇਂ। ਓਏ, ਮੈਂ ਹਰੇ ਤੁਹਾਨੂੰ ਸਮਝਾਈ ਨਾ ਤੇ ਤੁਸੀਂ ਤਬਲੇ ਨੂੰ ਹੱਥ ਕਿਵੇਂ ਲਾਇਆ? ਓਏ ਗੱਲ ਸੁਣ ਲਓ ਓਏ ਮੇਰੀ, ਮੇਰੇ ਕੋਲੇ ਆ ਕੇ ਖਾਪਣੀ ਪਾਉਣੀ ਆ ਤੈਨੂੰ ਮੈਂ ਦੱਸਾਂ। ਥੱਲੇ ਰੱਖ ਇਹਨੂੰ, ਥੱਲੇ ਰੱਖ, ਉਹ ਰੱਖ, ਥੱਲੇ ਰੱਖ, ਥੱਲੇ ਰੱਖ। ਓਏ ਹੋਏ ਹੋਏ ਹੋਏ, ਤੈਨੂੰ ਮੇਰੀਆਂ ਅੱਖਾਂ 'ਚ ਖੌਫ ਨਹੀਂ ਦਿੰਦਾ? ਖੌਫ। ਹੈਲੋ। ਓਏ ਸਿੱਧੇ ਓਏ, ਇੱਧਰ ਆਓ, ਬੈਠੋ ਤੇ। ਹਾਂਜੀ ਹਾਂਜੀ ਹਾਂਜੀ। ਹੋਰ ਉਸਤਾਦ ਜੀ ਕੀ ਹਾਲ ਆ? ਜ਼ਾਕਿਰ ਸਾਹਿਬ ਕੀ ਕਰਦੇ ਆ? ਜ਼ਾਕਿਰ ਸਾਹਿਬ, ਉਹ ਜ਼ਾਕਿਰ ਹੁਸੈਨ ਸਾਹਿਬ। ਉਹ ਬਸ ਮੇਰਾ ਟਾਈਮ ਨਹੀਂ ਲੱਗਾ, ਮੈਂ ਮਾਰੂੰਗਾ ਗੇੜਾ, ਥੋੜਾ ਜਿਹਾ ਬਿਜ਼ੀ ਸੀਗਾ, ਉਹ ਕਲਾਸਾਂ ਵਗੈਰਾ ਲੱਗਦੀਆਂ ਜਵਾਕਾਂ ਦੀਆਂ। ਹਾਂਜੀ ਚਲੋ ਠੀਕ ਆ, ਕੋਈ ਗੱਲ ਨਹੀਂ, ਜ਼ਾਕਿਰ ਸਾਹਿਬ ਨਾਲ ਕਰਾਇਓ ਗੱਲ ਜਿੱਦੇ ਆਏ। ਹਾਂਜੀ ਠੀਕ ਹੈ, ਓਕੇ। ਇਹ ਤਾਂ ਸਾਲੇ ਮੇਰੇ ਬਾਹਲੇ ਹੀ ਅੱਥਰੇ ਆ। ਓ ਯਾਰ ਹੁਣ ਅਗਲਿਆਂ ਨੇ ਫੀਸਾਂ ਵੀ ਭਰੀਆਂ, ਮਾਵਾਂ ਨੇ ਵੀ ਤਾਂਹੀਓ ਕੱਢਿਆ ਹੋਣਾ ਘਰੋਂ ਯਾਰ, ਤੰਗ ਕਰਦੇ ਹੋਣੇ ਇੱਕ ਤੀੜ ਜੀ। ਚੱਲ ਕੋਈ ਨਾ, ਆਪਾਂ ਵੀ ਵਿਹਲੇ ਆ, ਆਪਾਂ ਕਿਹੜੇ। ਹੁਣ ਇਹਨਾਂ ਨੂੰ ਅੱਜ ਮਾੜਾ ਮੋਟਾ ਸਿਖਾਉਣਾ ਪੈਣਾ। ਕੋਈ ਯਾਰ ਸਰਗਮ ਜੀ ਸਿਖਾ ਦਿੰਦੇ ਆ, ਸਰਗਮ ਸਿਖਾ ਦਿੰਦੇ ਨਹੀਂ। ਸੋ ਬੱਚਿਓ, ਅੱਜ ਆਪਾਂ ਕੋਈ ਵੱਖਰੀ ਚੀਜ਼ ਕਰਨੀ ਆ। ਯਾਰ ਵੱਖਰੀ ਚੀਜ਼ ਕੀ ਕਰਾਵਾਂਗੇ ਇਹਨਾਂ ਨੂੰ, ਕੋਈ ਨਵੀਂ ਕਹਿ ਦੇ, ਨਵੀਂ। ਸੋ ਬੱਚਿਓ, ਅੱਜ ਆਪਾਂ ਕਰਾਂਗੇ ਕੋਈ ਨਵੀਂ ਚੀਜ਼। ਯਾਰ ਨਵੀਂ ਚੀਜ਼ ਕੀ ਕਰਾਵਾਂਗੇ, ਕੁਛ ਤਾਂ ਕਰਾਉਣਾ ਹੀ ਪੈਣਾ ਯਾਰ। ਕਰਦੇ ਹਾਂ ਆਪਾਂ ਅੱਜ। ਤੁਸੀਂ ਮੈਨੂੰ ਪਹਿਲਾ ਦੇਣਾ ਤੁਹਾਡਾ ਵੀ ਕਾਹਨੂੰ ਮੈਂ ਤੁਹਾਡੇ ਸਿਰਾਂ ਦੇ ਬੋਝ ਨਹੀਂ ਪਾ ਕੇ ਰਾਜੀ, ਤੁਸੀਂ ਪਹਿਲਾਂ ਹੀ ਬਹੁਤ ਅੱਥਰੇ ਆ ਤੇ ਅੱਜ ਤੁਸੀਂ ਮੈਨੂੰ ਗਾਣਾ ਸੁਣਾ ਦਿਓ ਕੋਈ ਗਾਣਾ। ਉਹ ਯਾਰ ਤੁਸੀਂ ਗਾਣਾ ਸੁਣਾਓਗੇ, ਮੈਂ ਪਹਿਲਾਂ ਤੁਹਾਡੀ ਆਵਾਜ਼ ਚੈੱਕ ਕਰਨਾ ਚਾਹੁੰਦਾ ਕਿਹਦਾ ਗਲਾ ਘੈਂਟ ਆ। ਕੌਣ ਸੁਣਾਊਗਾ ਵੀ ਗਾਣਾ?
ਤੂੰ ਸੁਣਾਏਗਾ? ਚੱਲ ਖੜਾ ਕੇ ਸੁਣਾ।
ਕਿਹੜਾ?
ਕਿਹੜਾ ਸੁਣਾਏਗਾ?
295।
203। ਆਹਾ ਹਾ, ਕੀ ਬਾਤ ਹੈ, ਸੁਣਾ।
ਦਸ ਪੁੱਤ ਤੇਰਾ ਹੈ ਟਾਉਣ ਵਾਸਤਾ, ਚੰਗਾ ਭਲਾ ਹੱਸਦਾ ਸੀ ਖਾਣ ਵਾਸਤਾ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੁੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਨੀ। ਕੱਛੇ ਤੇ ਚੰਨ ਚੋਂ ਖਾਣਾ ਚਾਹੁੰਦੇ ਨੇ, ਕਸ਼ਟ ਨੂੰ ਬੜ ਥੱਲੇ ਨਾ ਚਾਹੁੰਦੇ ਨੇ।
ਆਏ ਹਾਏ, ਕੀ ਬਾਤ ਹੈ।
ਪਛੇ ਨੇ ਆਏ ਇੱਥੇ ਭੁੱਖੇ ਕਹਿੰਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ।
ਸਾ ਆਏ
ਮੁਸੀਬਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਤੱਬੀ ਨਾ ਬਤੂੜੀ ਸਵਾਦ ਲੈਂਦੀ ਐ।
ਵਾਹ,
ਆਵਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਲ ਸਿਗਰਟ ਮਿਲੂਗੀ, ਧਰਮਾਂ ਦੇ ਨਾਮ ਤੇ ਰੇਟ ਮਿਲੂਗੀ।
ਬਹੁਤ ਵਧੀਆ, ਤਾੜੀਆਂ ਮਾਰੋ ਬਈ ਸਾਰੇ। ਬਹਿ ਜਾ ਬਈ। ਸੋ ਮੈਂ ਤੈਨੂੰ ਗਿਫਟ ਦੇਣਾ ਸੀ ਪਰ ਮੇਰੇ ਕੋਲ ਹੈ ਨਹੀਂ ਹੁਣ, ਅਗਲੀ ਵਾਰ ਸੇ। ਸੋ ਬੱਚਿਓ, ਹੁਣ ਤਬਲੇ ਦਾ ਤਾਂ ਆਪਾਂ ਕੋਈ ਕੰਮ ਹੈ ਨਹੀਂਗਾ, ਇਹਨੂੰ ਆਪਾਂ ਇੱਕ ਵਾਰੀ ਰੱਖ ਦਈਏ। ਸੋ ਤਬਲੇ ਬਾਰੇ ਆਪਾਂ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ। ਸੋ ਅੱਜ ਆਪਾਂ ਕਰਾਉਂਦੇ ਆ ਸੋ ਅੱਜ ਆਪਾਂ ਤੁਹਾਨੂੰ ਕਰਾਵਾਂਗੇ ਸਰਗਮਾਂ। ਕੀ ਕਰਾਵਾਂਗੇ?
ਸਰਗਮ।
ਸਾਰੇ ਬੋਲੋ ਸਰਗਮ।
ਸਰਗਮ।
ਵਾਹ। ਤੇ ਬੱਚਿਓ, ਇਹ ਜਿਹੜੀਆਂ ਸਰਗਮਾਂ ਹੁੰਦੀਆਂ, ਇਹ ਹੁੰਦੀਆਂ 7 ਤਰ੍ਹਾਂ ਦੀਆਂ। ਕਿੰਨੇ ਤਰ੍ਹਾਂ ਦੀਆਂ?
ਸੱਤ ਤਰ੍ਹਾਂ ਦੀਆਂ।
ਇਹ ਸੱਤਾਂ ਤਰ੍ਹਾਂ ਦੀਆਂ ਹੁੰਦੀਆਂ ਤੇ ਇਹਦੇ ਵਿੱਚੋਂ ਜਿਹੜੀ ਮਰਜ਼ੀ ਆ ਸਕਦੀ, ਜਿਹੜੀ ਮਰਜ਼ੀ। ਮੈਂ ਕਹਿੰਦਾ ਜਿਵੇਂ ਪਾਣੀ ਪਾ, ਸੀਰੀਅਸ ਪਾਣੀ ਪਾ, ਪਾਣੀ ਪਾ, ਉਹ ਤੇਰੀ ਉਹ ਭੈਣ ਨੂੰ। ਮੇਰੇ ਸਾਲਿਆਂ ਨੇ ਉਸਤਾਦ ਨੂੰ ਤਾਂ ਨਾ ਟੀਚਰ ਹੀ ਸਮਝ ਰੱਖਿਆ ਹੈ। ਉਸਤਾਦੀ ਕਿਤੇ ਸੌਖੀ ਹੈ। ਮੈਂ ਇਹਨਾਂ ਬੱਚਿਆਂ ਨੂੰ ਲਾਈਟਲੀ ਕੀ ਲੈ ਲਿਆ, ਇਹਨਾਂ ਨੇ ਤਾਂ ਬਸ ਮਜ਼ਾਕ ਹੀ ਸਮਝ ਲਿਆ ਵੀ ਉਸਤਾਦ ਤਾਂ ਕੁਝ ਹੈ ਹੀ ਨਹੀਂ। ਕੱਲ੍ਹ ਆਉਣ ਦੇ ਇਹਨਾਂ ਨੂੰ ਅਸਲੀ ਰੂਪ ਦਿਖਾਉਣਾ ਹੀ ਪੈਣਾ।